ਸਤਨਾਮ ਵਾਹਿਗੁਰੂ ਸਾਹਿਬ ਜੀ ਨੰਦੋ ਬੰਦਨ ਕਵਾ ਸਕਲਾ ਸਮਰਥ ਦੋਲਨ ਤੇ ਰੱਖੋ ਪ੍ਰਭੂ ਨਾਨਕ ਦੀ ਕਰ ਹੱਥ ਗਿਆਨ ਅੰਨ ਗੁਰ ਦਿਆ ਅਗਿਆਨ ਹੰਦੇਰ ਵਿਨਾਸ਼ ਹਰ ਕਿਰਪਾ ਤੇ ਸੰਜੂ ਪੀਂਦਿਆ ਨਾਨਕ ਮਨ ਪਰਗਾਸ जग ਜਲੰਦਾ ਰਖ ਲੈ ਆਪਣੀ ਕਿਰਪਾ دار ਜਿਤ ਦਵਾਰੇ ਉਪਰੇ ਤੇਨੇ ਆਵਾਰੇ ਸਗਲ ਦਵਾਰ ਕੋ ਛਾੜ ਕੇ ਇਹੋ ਤੁਹਾਰੋ ਦਵਾਰ ਵਾਹਿ ਕਹੇ ਕੀ ਲਾਜ ਇਸ ਗੋਵਿੰਦ ਦਾਸ ਤੁਹਾਰ ਸਤਨਾਮ ਵਾਹਿਗੁਰੂ ਸਾਹਿਬ ਜੀ ਤਨਸਰੀ ਮਹੱਲਾ ਪੰਜਮ ਤੁਮ ਦਾਤੇ ਠਾਕੁਰ ਪ੍ਰਤਪਾਲਿਕ ਨਾਇਕ ਖਸਮ ਹਮਾਰੇ ਨਿਮਖ ਨਿਮਖ ਤੁਮਹੀ ਪ੍ਰਤਪਾਲਾ ਹਮ ਵਾਰਿਕ ਤੁਮਰੇ ਤਾਰੇ ਤੁਮ ਦਾਤੇ ਠਾਕੁਰ ਪ੍ਰਤਪਾਲਕ ਨਾਇਕ ਖਸਮ ਹਮਾਰੇ निमक निमक तुम हे प्रीति पाल हम वारिक तुमरे तारे जेपा एक कवन गुण कहिए बेशुमार व्यंत बे स्वामी तेरु अंत ना कि नहीं लहीय रहआव कोट पराद हमारे खंडो अनक विदी समझ जाओ हम अज्ञान अलप मत ठोड़ी तुम आपन विरद रखाओ तुम रे शरण तुम्हारी आशा ਤੁਮਹੀ ਸਜਨ ਸੁਹੇਲੇ ਰਾਖੋ ਰਾਖਨ ਹਾਰ ਦੇ ਅੱਲਾ ਨਾਨਕ ਕਰਕੇ ਗੋਲੇ ਤੁਮਰੀ ਸ਼ਰਨ ਤੁਮਾਰੀ ਆਸ਼ਾ ਤੁਮਹੀ ਸਜਨ ਸੁਹੇਲੇ ਰਾਖੂ ਰੱਖਣ ਹਰ ਦੇਵਾਲਾ ਨਾਨਕ ਕਰਕੇ ਗੂਲੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਨਾਹ ਸ੍ਰੀ ਮਹੱਲਾ ਪੰਜਵਾਂ ਸੁਮਦਾਤੇ ਠਾਕੁਰ ਪ੍ਰਿਤਪਾਲ ਨਾਇਕ ਖਸਮ ਹਮਾਰੇ ਨਿਮਕ ਨਿਮਕ ਤੁਮਹੀ ਬ੍ਰਿਤ ਪਾਲੋ ਹਮ ਬਾਰਿਕ ਤੁਮਰੇ ਧਾਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹੋਲੇ ਸੁਨਹਾ